ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook Facebook page ਤੇ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਵਲਾਂ ਵਾਲੀ ਪੱਗ ਦੀ। ਜਿਹੜੇ ਵੀ ਸਾਡੇ Facebook page ਅਤੇ ਸਾਡੇ YouTube channel ਤੇ ਨਵੇਂ ਆਏ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲੈਣ ਅਤੇ ਜਿਹੜੇ ਵੀ ਸਾਡੇ YouTube channel ਤੇ ਨਵੇਂ ਆਏ ਹਨ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਤੇ ਅੱਜ ਆਪਾਂ ਲੈ ਕੇ ਆਏ ਹਾਂ ਵਲਾਂ ਵਾਲੀ ਪੱਗ ਦੀ ਵੀਡੀਓ। ਤਾਂ ਪਹਿਲਾ ਲੜ ਆਪਾਂ ਸਿਰ ਦੇ ਸੈਂਟਰ 'ਚੋਂ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਦੇ ਹੋਏ ਪੂਣੀ ਨੂੰ, ਜਿਹੜਾ ਪੂਣੀ ਦਾ ਖੁੱਲ੍ਹਦੇ ਪਾਸੇ ਤੋਂ ਆਪਾਂ ਆਪਣੇ ਵਾਲ ਬਣਾਉਣੇ ਸ਼ੁਰੂ ਕਰਨੇ ਹਨ। ਚੰਗੀ ਤਰ੍ਹਾਂ ਪੂਣੀ ਨੂੰ, ਜਿਹੜਾ ਪੂਣੀ ਦਾ ਖੁੱਲ੍ਹਦਾ ਪਾਸਾ ਹੁੰਦਾ ਹੈ, ਉਹਨੂੰ ਥੋੜ੍ਹਾ ਜਿਹਾ ਖੋਲ੍ਹ ਕੇ ਉਹਦੇ ਆਪਾਂ ਵਾਲ ਬਣਾਉਣੇ ਆ ਇਕੱਲਾ ਇਕੱਲਾ। ਜਿਵੇਂ ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਜਿਵੇਂ ਬਣਾਏ ਸੀਗੇ ਵਾਲ ਇਕੱਲੇ ਇਕੱਲੇ ਉਂਗਲੀ ਨਾਲ। ਅਤੇ ਦੂਸਰਾ ਲੜ ਪਿੱਛੋਂ ਦੱਬ ਕੇ ਜਿਹੜਾ ਆਪਾਂ ਪਹਿਲਾ ਲੜ ਲਾਇਆ ਸੀ ਉਹ ਤੋਂ ਥੋੜ੍ਹਾ ਥੱਲੇ ਲਾਉਣਾ ਹੈ ਉੱਪਰੋਂ ਉੱਪਰ ਨੂੰ ਚੰਗੀ ਤਰ੍ਹਾਂ ਦੱਬ ਕੇ ਉਹਨੂੰ ਕੱਲਾ ਕੱਲਾ ਉਂਗਲੀ ਨਾਲ ਆਪਾਂ ਜਿਹੜਾ ਕਿ ਵਾਲ ਇਕੱਠਾ ਕਰਕੇ ਨੋਕ ਤੋਂ ਵਾਲ ਨੂੰ ਦੱਬ ਕੇ ਚੰਗੀ ਤਰ੍ਹਾਂ ਉਂਗਲੀ ਨਾਲ ਖਿਲਾਰ ਕੇ ਆਪਾਂ ਜਿਹੜਾ ਕਿ ਆ ਆਪਣੇ ਵਾਲਾਂ ਨੂੰ ਖਿਲਾਰ ਕੇ ਆਪਾਂ ਜਿਹੜਾ ਕਿ ਆਪਣਾ ਲੜ ਲਗਾ ਦੇਣਾ ਹੈ। ਉਂਗਲੀਆਂ ਨਾਲ ਖਿਲਾਰਨ ਦਾ ਇਹ ਫਾਇਦਾ ਹੁੰਦਾ ਕਿ ਇਸ ਨਾਲ ਆਪਣੇ ਜਿਹੜੇ ਕਿ ਆ ਵਾਲ ਸੰਘਣੇ ਲੱਗਦੇ ਹਨ। ਵੈਸੇ ਤਾਂ ਆਪਾਂ ਨੂੰ ਵੱਧ ਤੋਂ ਵੱਧ ਬਾਜ ਦੀ ਜਾਂ ਆਪਣੀ ਉਂਗਲੀਆਂ ਦੀ ਵਰਤੋਂ ਕਰਨੀ ਚਾਹੀਦੀ ਆ ਵਾਲਾਂ ਨੂੰ ਸੰਘਣੇ ਕਰਨ ਲਈ, ਕਿਉਂਕਿ ਜੇਕਰ ਆਪਾਂ ਪੱਗ ਪਿੰਨ ਜਾਂ ਸੂਈ ਦੀ ਵਰਤੋਂ ਕਰਦੇ ਹਾਂ ਤਾਂ ਦਸਤਾਰ ਦਾ ਕੱਪੜਾ ਜਿਹੜਾ ਕਿ ਆਪਣਾ ਫਟਣ ਦਾ ਡਰ ਰਹਿੰਦਾ ਹੈ, ਕਿਤੇ ਆਪਣੇ ਦਸਤਾਰ ਦਾ ਕੱਪੜਾ ਫਟ ਨਾ ਜਾਵੇ। ਅਤੇ ਜਿਹੜੇ ਵੀਰਾਂ ਨੂੰ ਲੱਗਦਾ ਕਿ ਸਾਡੇ ਦਸਤਾਰ ਦਾ ਕੱਪੜਾ ਜਿਹੜੇ ਕਿ ਸੂਈ ਆ ਪੱਗ ਪਿੰਨ ਦੀ ਵਰਤੋਂ ਨਾਲ ਨਹੀਂ ਫਟਦਾ, ਉਹ ਵੀਰ ਜਿਹੜੇ ਕਿ ਆ ਵਾਲਾਂ ਨੂੰ ਸੰਘਣੇ ਕਰਨ ਲਈ ਪੱਗ ਪਿੰਨ ਜਾਂ ਸੂਈ ਦੀ ਵਰਤੋਂ ਕਰ ਸਕਦੇ ਹਨ। ਤੀਜੇ ਲੜ ਵੀ ਉਸੇ ਤਰ੍ਹਾਂ ਪਿੱਛੋਂ ਦੱਬ ਕੇ ਆਪਾਂ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਦੱਬਦੇ ਹੋਏ ਕੱਲਾ ਕੱਲਾ ਵਾਲ ਆਪਾਂ ਇਕੱਠਾ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਦੇ ਹੋਏ ਕੱਲਾ ਕੱਲਾ ਵਾਲ ਆਪਾਂ ਚੱਕਣਾ ਹੈ। ਵਾਲ ਨੂੰ ਕੱਲੇ ਕੱਲੇ ਇੱਕ ਇੱਕ ਉਂਗਲੀ ਨਾਲ ਆਪਾਂ ਜਿਹੜੇ ਕਿ ਆਪਣੇ ਵਾਲ ਬਣਾਉਣੇ ਸ਼ੁਰੂ ਕਰਨੇ ਹਨ। ਕੱਲਾ ਕੱਲਾ ਵਾਲ ਬਣਾ ਕੇ ਆਪਾਂ ਜਿਹੜੇ ਕਿ ਆ ਵਾਲਾਂ ਨੂੰ ਸੰਘਣੇ ਕਰਦੇ ਹੋਏ ਲੜ ਨੂੰ ਲਗਾ ਦੇਣਾ ਹੈ। ਉਂਗਲੀਆਂ ਨਾਲ ਖਿਲਾਰਦੇ ਹੋਏ ਕਿ ਆਪਾਂ ਲੜ ਨੂੰ ਲਗਾ ਦੇਣਾ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਵਾਲਾਂ ਨੂੰ ਸੰਘਣੇ ਕਰਨ ਲਈ ਆਪਾਂ ਬਾਜ ਦੀ ਵਰਤੋਂ ਕੀਤੀ ਹੈ, ਕਿਉਂਕਿ ਬਾਜ ਅਤੇ ਉਂਗਲੀਆਂ ਨਾਲ ਜਿਹੜੇ ਕਿ ਆਪਣੇ ਵਾਲ ਜਿਹੜੇ ਕਿ ਆਪਾਂ ਆਪਾਂ ਆਪਣੇ ਵਾਲ ਬਾਜ ਜਾਂ ਉਂਗਲੀ ਨਾਲ ਸੰਘਣੇ ਕਰਦੇ ਹਾਂ, ਉਹਦਾ ਇਹ ਫਾਇਦਾ ਹੁੰਦਾ ਕਿ ਦਸਤਾਰ 'ਤੇ ਜਿਹੜਾ ਕਿ ਕੱਪੜਾ ਫਟਦਾ ਨਹੀਂ ਅਤੇ ਆਪਾਂ ਉਂਗਲੀਆਂ ਨਾਲ ਆਪਾਂ ਨੂੰ ਜਿਹੜਾ ਕਿ ਆਪਣੀ ਉਂਗਲੀਆਂ ਦਾ ਹਿਸਾਬ ਵੀ ਆ ਜਾਂਦਾ ਆਪਾਂ ਨੂੰ ਵੀ ਵੀ ਵਾਲਾਂ ਨੂੰ ਸੰਘਣੇ ਕਰਨ ਲਈ। ਅਤੇ ਜਿਹੜਾ ਆਪਾਂ ਚੌਥਾ ਲੜ ਵੀ ਉਸੇ ਤਰ੍ਹਾਂ, ਜਿਵੇਂ ਤੁਸੀਂ ਦੇਖ ਸਕਦੇ ਹੋ, ਚੰਗੀ ਤਰ੍ਹਾਂ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਦੇ ਹੋਏ ਕੱਲਾ ਕੱਲਾ ਜਿਹੜਾ ਕਿ ਆਪਾਂ ਵਲ ਇਕੱਠਾ ਕਰਨਾ ਉਂਗਲੀ ਨਾਲ, ਇਕੱਠਾ ਕਰਕੇ ਜਿਹੜਾ ਆਪਾਂ ਲੜ ਨੂੰ ਲਗਾਉਣਾ, ਵਲਾਂ ਨੂੰ ਆਪਾਂ ਉਂਗਲੀਆਂ ਨਾਲ ਖਿਲਾਰ ਲੈਣਾ। ਖਿਲਾਰਨ ਦਾ ਇਹ ਫਾਇਦਾ ਕਿ ਜਿਹੜਾ ਆਪਾਂ ਵਾਲਾਂ ਨੂੰ ਖਿਲਾਰਦੇ ਹਾਂ, ਇੱਕ ਤਾਂ ਆਪਣੇ ਜਿਹੜੇ ਕੀ ਨੇ ਵਾਲ ਸੰਘਣੇ ਵੀ ਹੋ ਜਾਂਦੇ ਨੇ ਆਪਣੇ, ਜਦੋਂ ਆਪਾਂ ਖਿਲਾਰਦੇ ਹਾਂ ਉਂਗਲੀਆਂ ਨਾਲ ਲੜ ਲਗਾਉਣ ਤੋਂ ਪਹਿਲਾਂ, ਅਤੇ ਆਪਣੇ ਵਾਲ ਵੱਧ ਵੀ ਜਾਂਦੇ ਨੇ। ਜੇ ਆਪਾਂ ਲੜ ਖਿਲਾਰਦੇ ਹਾਂ ਨਾ, ਆਪਣੇ ਜਿਹੜੇ ਕਿ ਵਾਲ ਨੇ ਉਹ ਹੋਰ ਵੱਧ ਜਾਂਦੇ ਆ, ਨਾਲੇ ਸੰਘਣੇ ਹੋ ਜਾਂਦੇ ਆ ਅਤੇ ਦੇਖਣ ਨੂੰ ਵੀ ਸੋਹਣੇ ਲੱਗਦੇ ਨੇ ਜਦੋਂ ਆਪਾਂ ਉਂਗਲੀਆਂ ਨਾਲ ਖਿਲਾਰਦੇ ਹਾਂ ਵਾਲਾਂ ਨੂੰ। ਤਾਂ ਇਸ ਤਰ੍ਹਾਂ ਆਪਾਂ ਜਿਹੜੇ ਕਿ ਆਪਾਂ ਲੜ ਲਗਾਤਾ ਚੌਥਾ, ਜਿਹੜਾ ਕਿ ਆਪਾਂ ਪੰਜਵਾਂ ਲੜ ਵੀ ਉਸੇ ਤਰ੍ਹਾਂ ਲਗਾਉਣਾ ਹੈ ਚੰਗੀ ਤਰ੍ਹਾਂ। ਪਿੱਛੋਂ ਆਪਾਂ ਉਂਗਲੀ ਅਤੇ ਅੰਗੂਠੇ ਨਾਲ ਚੰਗੀ ਤਰ੍ਹਾਂ ਮੋ ਚੰਗੀ ਤਰ੍ਹਾਂ ਮੋੜ ਕੇ ਲੜ ਨੂੰ, ਜਿਹੜਾ ਆਪਾਂ ਲੜ ਲਗਾਇਆ ਸੀ ਉਹ ਤੋਂ ਥੱਲੇ ਥੱਲੇ ਲੜ ਲਗਾਉਣੇ ਨੇ ਆਪਾਂ। ਉਸੇ ਤਰ੍ਹਾਂ ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖਦੇ ਹੋਏ ਪੂਣੀ ਦੇ ਖੁੱਲ੍ਹਦੇ ਪਾਸੇ ਤੋਂ ਆਪਾਂ ਵਲ ਬਣਾਉਣੇ ਸ਼ੁਰੂ ਕਰਨੇ ਨੇ। ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਇਕੱਲਾ ਇਕੱਲਾ ਉਂਗਲੀ ਨਾਲ ਆਪਾਂ ਵਲ ਇਕੱਠਾ ਕਰਕੇ ਜਿਹੜਾ ਕਿ ਆ ਚੰਗੀ ਤਰ੍ਹਾਂ ਨੋਕ ਤੋਂ ਆਪਾਂ ਆਪਣੇ ਵਲਾਂ ਨੂੰ ਬਰਾਬਰ ਰੱਖਦੇ ਹੋਏ ਨੋਕ ਤੋਂ ਸੰਘਣਾ ਕਰਕੇ ਉਂਗਲੀਆਂ ਨਾਲ ਖਿਲਾਰ ਕੇ ਵਲਾਂ ਨੂੰ ਲੜ ਨੂੰ ਲਗਾ ਦੇਣਾ ਹੈ, ਵਲਾਂ ਨੂੰ ਖਿਲਾਰ ਕੇ ਉਂਗਲੀਆਂ ਨਾਲ। ਅਤੇ ਕਈ ਵਾਰ ਨਾ ਆਪਣੇ ਜਿਹੜੇ ਕਿ ਵਲ ਨੇ ਨੋਕ ਤੋਂ ਢਿੱਲੇ ਹੋ ਜਾਂਦੇ ਨੇ ਜਦੋਂ ਆਪਾਂ ਵਲ ਬਣਾਉਣ ਲੱਗਦੇ ਹਾਂ। ਤਾਂ ਜੇਕਰ ਤੁਹਾਡੇ ਵੀ ਜਿਹੜੇ ਕਿ ਆ ਵਲ ਨੋਕ ਤੋਂ ਢਿੱਲੇ ਹੋ ਜਾਂਦੇ ਹਨ, ਤਾਂ ਤੁਸੀਂ ਜਦੋਂ ਆਪਾਂ ਵਲ ਆਪਾਂ ਬਣਾ ਲਏ, ਜਦੋਂ ਆਪਾਂ ਵਲ ਪਾ ਲਏ ਆਪਾਂ ਉਂਗਲੀ ਨਾਲ ਇਕੱਲਾ ਇਕੱਲਾ ਵਲ ਇਕੱਠਾ ਕਰਕੇ, ਉਹਦੇ ਬਾਅਦ 'ਚੋਂ ਜਦੋਂ ਆਪਣੀ ਨੋਕ ਤੋਂ ਜਿਹੜੇ ਕਿ ਵਲ ਕਈ ਵਾਰ ਢਿੱਲੇ ਹੋ ਜਾਂਦੇ ਹਨ ਜਾਂ ਲੜ ਖੁੱਲ੍ਹ ਜਾਂਦਾ ਹੈ, ਤਾਂ ਆਪਾਂ ਨਾ ਇੱਕ ਵਾਰ ਜਿਹੜੇ ਜਦੋਂ ਆਪਾਂ ਆਪਾਂ ਆਪਣੇ ਵਾਲ ਸੰਘਣੇ ਕਰਨੇ ਨੇ ਬਾਜ ਨਾਲ, ਉਦੋਂ ਆਪਾਂ ਜਿਹੜੇ ਕਿ ਆਪਾਂ ਜਦੋਂ ਆਪਾਂ ਸੰਘਣੇ ਕਰਨੇ ਆ ਬਾਜ ਨਾਲ ਵਾਲ, ਉਦੋਂ ਆਪਾਂ ਆਪਣਾ ਬਾਜ ਨਾ ਨੋਕ ਕੰਨੀ ਨੂੰ ਫੇਰ ਦੇਣਾ ਹੈ। ਜਿੱਥੇ ਜਿੱਥੋਂ ਆਪਾਂ ਵਲ ਬਣਾਉਂਦੇ ਹਾਂ ਉੱਥੇ ਉੱਧਰ ਨੂੰ ਆਪਾਂ ਜਿਹੜਾ ਕਿ ਆ ਬਾਜ ਫੇਰਨਾ ਹੈ। ਉਸ ਨਾਲ ਇਹ ਫਾਇਦਾ ਹੁੰਦਾ ਕਿ ਆਪਣੇ ਜਿਹੜੇ ਕਿ ਆ ਵਾਲ ਆਪਣੇ ਢਿੱਲੇ ਨਹੀਂ ਹੁੰਦੇ ਅਤੇ ਵਾਲ ਆਪਣੇ ਵਧੀਆ ਵੀ ਲੱਗਦੇ ਨੇ। ਕਈ ਵਾਰ ਆਪਣੇ ਜਿਹੜੇ ਕਿ ਆ ਵਾਲ ਢਿੱਲੇ ਹੋ ਜਾਂਦੇ ਹਨ ਅਤੇ ਹੈ ਨਾ ਕਈ ਵਾਰ ਖੁੱਲ੍ਹ ਵੀ ਜਾਂਦਾ ਲੜ, ਤਾਂ ਉਹ ਪ੍ਰੋਬਲਮ ਨਹੀਂ ਆਊਗੀ ਤੁਹਾਨੂੰ। ਇਸ ਲਈ ਤੁਸੀਂ ਨੋਕ ਤੋਂ ਜਦੋਂ ਵੀ ਲੜ ਲਗਾਉਣਾ ਨਾ, ਚਾਹੇ ਤੁਹਾਡੇ ਵਾਲ ਤੁਹਾਨੂੰ ਨਹੀਂ ਲੱਗਦਾ ਵੀ ਨਹੀਂ ਵੀ ਢਿੱਲੇ ਹੋਣਗੇ, ਫਿਰ ਵੀ ਤੁਸੀਂ ਇੱਕ ਵਾਰ ਜਿਹੜਾ ਕਿ ਇੱਕ ਵਾਰ ਆਪਣਾ ਨੋਕ ਤੋਂ ਵਾਲਾਂ ਨੂੰ ਟਾਈਟ ਕਰ ਲੈਣਾ ਹੈ। ਅਤੇ ਪੰਜਵਾਂ ਲੜ ਆਪਾਂ ਉਸੇ ਤਰ੍ਹਾਂ ਪੂਣੀ ਦਾ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਦੇ ਹੋਏ, ਮੋਟਾ ਪਾਸਾ ਉੱਪਰ ਰੱਖਦੇ ਹੋਏ ਲੜ ਨੂੰ ਉਂਗਲੀ ਅਤੇ ਅੰਗੂਠੇ ਨਾਲ ਚੰਗੀ ਤਰ੍ਹਾਂ ਮੋੜ ਕੇ ਸਾਫ਼ ਕਰਕੇ ਉੱਪਰੋਂ ਜਦੋਂ ਵੀ ਆਪਾਂ ਆਪਣੇ ਲੜ ਲਾਉਣੇ ਆ ਉੱਪਰੋਂ ਜ਼ਰੂਰ ਦੱਬਣਾ। ਜੇਕਰ ਆਪਾਂ ਉੱਪਰੋਂ ਨਹੀਂ ਦੱਬਦੇ ਤਾਂ ਆਪਣੀ ਜਿਹੜੀ ਕਿ ਪੱਗ ਉੱਚੀ ਜਾਣ ਲੱਗ ਜਾਂਦੀ ਹੈ। ਉੱਪਰੋਂ ਚੰਗੀ ਤਰ੍ਹਾਂ ਦੱਬ ਕੇ ਆਪਾਂ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ। ਇਹ ਲੜ ਨੂੰ ਆਪਾਂ ਸਾਫ਼ ਲਗਾਉਣਾ ਹੈ।
ਜੇਕਰ ਤੁਸੀਂ ਇਹ ਲੜ ਨੂੰ ਵਲਾਂ ਵਾਲਾ ਵੀ ਲਗਾ ਸਕਦੇ ਹੋ, ਇਹ ਤੁਹਾਡੀ ਚੋਇਸ ਹੈ। ਬਾਕੀ ਇਹ ਲੜ ਵੱਧ ਸੋਹਣਾ ਲੱਗਦਾ ਹੈ ਵਲਾਂ ਵਾਲੀ ਦਸਤਾਰ ਦੇ ਵਿੱਚ। ਤਾਂ ਜਿਵੇਂ ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਵਾਲਾਂ ਨੂੰ ਨੋਕ, ਆਪਾਂ ਆਪਣੇ ਜਿਹੜੇ ਵਲ ਸੀਗੇ, ਆਪਾਂ ਉਹਨਾਂ ਨੂੰ ਆਪਣੀ ਨੋਕ ਕੰਨੀ ਫੇਰਿਆ, ਨੋਕ ਵੱਲ ਨੂੰ। ਇਸ ਦਾ ਇਹੀ ਫਾਇਦਾ ਹੁੰਦਾ ਹੈ ਕਿ ਆਪਣੇ ਜਿਹੜੇ ਕੀ ਨੇ ਵਲ ਢਿੱਲੇ ਨਹੀਂ ਹੁੰਦੇ। ਅਤੇ ਹੁਣ ਜਦੋਂ ਆਪਾਂ ਆਪਣੇ ਵਲ ਜਦੋਂ ਸੰਘਣੇ ਕਰਦੇ ਹਾਂ, ਹੈ ਨਾ, ਜਦੋਂ ਵੀ ਆਪਾਂ ਆਪਣੇ ਵਲ ਸੰਘਣੇ ਕਰਨੇ ਹਨ, ਤੁਸੀਂ ਇਹ ਗੱਲ ਜ਼ਰੂਰ ਧਿਆਨ ਦੇ ਵਿੱਚ ਰੱਖਣੀ ਹੈ। ਆਪਾਂ ਪੱਗ ਪਿੰਨ, ਪੱਗ ਪਿੰਨ, ਸੂਈ, ਜੇਕਰ ਤੁਹਾਡੀ ਦਸਤਾਰ ਦਾ ਕੱਪੜਾ ਪੱਗ ਪਿੰਨ ਸੂਈ ਸਹਿ ਸਕਦਾ ਹੈ, ਮਤਲਬ ਪੱਗ ਪੱਗ ਪਿੰਨ ਜਾਂ ਸੂਈ ਨਾਲ ਤੁਹਾਡਾ ਦਸਤਾਰ ਦਾ ਕੱਪੜਾ ਨਹੀਂ ਫਟਦਾ, ਤਾਂ ਤੁਸੀਂ ਬੇਸ਼ੱਕ ਆਪਣੀ ਦਸਤਾਰ ਦੇ ਵਿੱਚ ਵਲਾਂ ਨੂੰ ਸੰਘਣੇ ਕਰਨ ਲਈ ਸੂਈ ਜਾਂ ਪੱਗ ਪਿੰਨ ਦੀ ਵਰਤੋਂ ਕਰ ਸਕਦੇ ਹੋ। ਜੇਕਰ ਤੁਹਾਨੂੰ ਲੱਗਦਾ ਕਿ ਸਾਡੀ ਦਸਤਾਰ ਦਾ ਕੱਪੜਾ ਪੱਗ ਪਿੰਨ ਜਾਂ ਸੂਈ ਨੂੰ ਨਹੀਂ ਸਹਿ ਸਕਦਾ, ਮਤਲਬ ਦਸਤਾਰ ਦਾ ਕੱਪੜਾ ਫਟ ਸਕਦਾ, ਤਾਂ ਤੁਸੀਂ ਬਾਜ ਜਾਂ ਆਪਣੀ ਉਂਗਲੀਆਂ ਦੀ ਵਰਤੋਂ ਕਰਨੀ ਨੇ, ਕਿਉਂਕਿ ਬਾਜ ਅਤੇ ਉਂਗਲੀਆਂ ਨਾਲ ਆਪਣੇ ਜਿਹੜੇ ਕੀ ਵਾਲ ਵੱਧ ਸੰਘਣੇ ਹੋ ਜਾਂਦੇ ਹਨ ਅਤੇ ਦੇਖਣ ਨੂੰ ਵੀ ਦਸਤਾਰ ਸੋਹਣੀ ਲੱਗਦੀ ਹੈ। ਵੈਸੇ ਜ਼ਿਆਦਾਤਰ ਤਾਂ ਆਪਾਂ ਨੂੰ ਵਰਤੋਂ ਉਂਗਲੀਆਂ ਦੀ, ਆਪਣੀ ਉਂਗਲੀਆਂ ਦੀ ਅਤੇ ਬਾਜ ਦੀ ਵਰਤੋਂ ਹੀ ਵੱਧ ਆਪਾਂ ਨੂੰ ਕਰਨੀ ਚਾਹੀਦੀ ਹੈ ਵਾਲਾਂ ਨੂੰ ਸੰਘਣੇ ਕਰਨ ਲਈ, ਕਿਉਂਕਿ ਇਸ ਦੇ ਵਿੱਚ ਕਈ ਵਾਰ ਜੇ ਆਪਾਂ ਪੱਗ ਪਿੰਨ ਜਾਂ ਸੂਈ ਦੀ ਵਰਤੋਂ ਕਰਦੇ ਹਾਂ ਨਾ, ਤਾਂ ਦਸਤਾਰ ਦਾ ਕੱਪੜਾ ਫਟਣ ਦਾ ਡਰ ਰਹਿੰਦਾ ਹੈ। ਚੰਗੀ ਤਰ੍ਹਾਂ ਇਕੱਲਾ ਇਕੱਲਾ ਵਾਲ ਸੰਘਣੇ ਕਰਦੇ ਹੋਏ ਆਪਾਂ ਜਦੋਂ ਵੀ ਆਪਾਂ ਆਪਣਾ ਉੱਪਰਲੇ ਲੜ ਲਾਉਣੇ ਨੇ, ਆਪਾਂ ਆਪਣੇ ਉੱਪਰਲੇ ਲੜਾਂ ਦਾ ਵੀ ਫਾਸਲਾ ਬਰਾਬਰ ਰੱਖਣਾ ਹੈ। ਫਾਸਲਾ ਜਦੋਂ ਵੀ ਆਪਾਂ ਆਪਣੇ ਉੱਪਰਲੇ ਲੜ ਲਾਉਣੇ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਸਾਰਿਆਂ ਦਾ ਫਾਸਲਾ ਬਰਾਬਰ ਰੱਖਣਾ ਹੈ, ਇੱਕੋ ਜਿਹਾ, ਕਿਸੇ ਦਾ ਫਾਸਲਾ ਜਿਹੜਾ ਕਿ ਹੈ ਵੱਧ ਘੱਟ ਨਹੀਂ ਹੋਣਾ ਚਾਹੀਦਾ। ਅਤੇ ਜਿਹੜਾ ਆਪਾਂ ਲੜ ਲਾਇਆ ਸੀ, ਆਪਾਂ ਉਹਦੇ ਵਿੱਚ ਬਾਜ ਫੇਰਨਾ ਹੈ, ਕਿਉਂਕਿ ਬਾਜ ਫੇਰਨਾ ਆਪਾਂ ਇਸ ਦੇ ਵਿੱਚ ਆਪਾਂ ਬਾਜ ਤਾਂ ਫੇਰਨਾ ਕਿਉਂਕਿ ਆਪਾਂ ਇਸਦੀ ਮੋਟਾਈ ਜਿਹੜੀ ਆ ਬਰਾਬਰ ਕਰ ਸਕੀਏ, ਇਹਦੀ ਮੋਟਾਈ ਆਪਾਂ ਮੇਨਟੇਨ ਕਰ ਸਕੀਏ, ਜਿਹੜੀ ਮੋਟਾਈ ਦੇ ਵਿੱਚ ਇਹ ਲੜ ਆਪਾਂ ਨੂੰ ਠੀਕ ਲੱਗੇ, ਕਿਉਂਕਿ ਇਹ ਲੜ ਜਿਹੜਾ ਕਿ ਬਾਹਲਾ ਪਤਲਾ ਵੀ ਨਹੀਂ ਹੋਣਾ ਚਾਹੀਦਾ। ਜੇਕਰ ਤੁਹਾਨੂੰ ਇਹ ਲੜ ਆਪਣਾ ਬਾਹਲਾ ਪਤਲਾ ਵੀ ਲੱਗ ਜਾਂਦਾ, ਤੁਸੀਂ ਬਾਜ ਨਾਲ ਉਸਨੂੰ ਉਸਨੂੰ ਮੋਟਾ ਕਰ ਸਕਦੇ ਹੋ, ਮੋਟਾਈ ਦੇ ਵਿੱਚ ਲਿਆ ਸਕਦੇ ਹੋ। ਅਤੇ ਜਦੋਂ ਆਪਾਂ ਆਪਣਾ ਆਖਰੀ ਕਲਗੀ ਲੜ, ਜਿਹੜਾ ਆਪਾਂ ਕਲਗੀ ਲੜ ਹੁੰਦਾ ਉਹਨੂੰ ਉੱਪਰੋਂ ਅਤੇ ਥੱਲੇ ਦੋਨੇ ਸਾਈਡਾਂ ਤੋਂ ਫੋਲਡ ਕਰਕੇ ਚੰਗੀ ਤਰ੍ਹਾਂ ਲੜ ਨੂੰ ਆਪਾਂ ਖੋਲ੍ਹ ਕੇ ਉਹਦੇ ਵਿੱਚ ਥੋੜ੍ਹੇ ਥੋੜ੍ਹੇ ਵਲ ਪਾ ਦੇਣੇ ਆ। ਤੁਸੀਂ ਦੇਖ ਸਕਦੇ ਹੋ, ਇਕੱਲਾ ਇਕੱਲਾ ਵਲ ਆਪਾਂ ਉਂਗਲੀ ਨਾਲ ਪਾ ਕੇ ਪਾ ਕੇ ਆਪਾਂ ਜਦੋਂ ਵੀ ਪੱਗ ਪਿੰਨ ਲਗਾਉਣਾ, ਨੋਜ਼ ਦੇ ਸੈਂਟਰ ਦੇ ਵਿੱਚ ਲਗਾਉਣਾ ਹੈ। ਅਤੇ ਪੱਗ ਪਿੰਨ ਦੇ ਥੱਲਿਓਂ ਲਿਆ ਕੇ ਆਪਾਂ ਲੜ ਨੂੰ ਥੱਲਿਓਂ ਲਿਆ ਕੇ ਪੱਗ ਪਿੰਨ ਦੇ ਜੇਕਰ ਤੁਹਾਡਾ ਲੜ ਇੱਕ ਪੱਗ ਪਿੰਨ 'ਤੇ ਨਹੀਂ ਟਿਕਦਾ, ਤੁਸੀਂ ਦੋ ਵੀ ਲਗਾ ਸਕਦੇ ਹੋ। ਤਾਂ ਪੱਗ ਪਿੰਨ ਦੇ ਥੱਲੇ ਲਿਆ ਕੇ ਆਪਾਂ ਜਿਹੜਾ ਕਿ ਲੜ ਨੂੰ ਸੱਜੇ ਪਾਸੇ ਵੱਲ ਨੂੰ ਮੋੜ ਦੇਣਾ ਹੈ, ਘੁਮਾ ਦੇਣਾ ਹੈ ਲੜ ਨੂੰ। ਘੁਮਾਉਣ ਤੋਂ ਬਾਅਦ ਲੜ ਨੂੰ ਜਿਹੜਾ ਕਿ ਆਪਾਂ ਥੋੜ੍ਹਾ ਜਿਹਾ ਚੌੜਾ ਕਰਕੇ ਉਹਦੇ ਵਿੱਚ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਕਲਗੀ ਕਲਗੀ ਦੇ ਵਿੱਚ, ਕਲਗੀ ਲੜ ਦੇ ਵਿੱਚ ਵਲ ਵਲ ਪਾ ਕੇ ਆਪਾਂ ਜਿਹੜਾ ਕਿ ਲੜ ਨੂੰ ਲਗਾ ਦੇਣਾ ਹੈ। ਉਸ ਲੜ ਨੂੰ ਆਪਾਂ ਉਸੇ ਜਗ੍ਹਾ ਚੰਗੀ ਤਰ੍ਹਾਂ ਦੱਬ ਦੇਣਾ ਹੈ। ਜੇਕਰ ਆਪਾਂ ਉਸ ਉਸ ਲੜ ਨੂੰ ਉਸ ਉਸਦੀ ਜਗ੍ਹਾ 'ਤੇ ਚੰਗੀ ਤਰ੍ਹਾਂ ਨਹੀਂ ਦੱਬਦੇ, ਤਾਂ ਆਪਣਾ ਲੜ ਜਿਹੜਾ ਕਿ ਢਿੱਲਾ ਰਹਿ ਜਾਂਦਾ ਹੈ। ਅਤੇ ਕਈ ਵਾਰਾਂ ਦਾ ਲੜ ਜੇ ਢਿੱਲਾ ਵੀ ਰਹਿ ਜਾਂਦਾ ਹੈ, ਉਹ ਚੰਗੀ ਤਰ੍ਹਾਂ ਜ ਦੱਬਦੇ ਨੇ, ਤਾਂ ਤੁਸੀਂ ਉੱਪਰ ਪੱਗ ਪਿੰਨ ਵੀ ਲਗਾ ਸਕਦੇ ਹੋ, ਕਿਉਂਕਿ ਪੱਗ ਪਿੰਨ ਦਾ ਇਹ ਫਾਇਦਾ ਹੁੰਦਾ ਕਿ ਆਪਣਾ ਲੜ ਜਿਹੜਾ ਕਿ ਢਿੱਲਾ ਨਹੀਂ ਰਹਿੰਦਾ ਅਤੇ ਆਪਣਾ ਜਦੋਂ ਵੀ ਆਪਾਂ ਜਿਹੋ ਜਿਹਾ ਲੜ ਲਗਾਇਆ, ਆਪਣਾ ਲੜ ਉਹੋ ਜਿਹਾ ਹੀ ਰਹਿੰਦਾ ਹੈ। ਚੰਗੀ ਤਰ੍ਹਾਂ ਆਪਾਂ ਵਲਾਂ ਨੂੰ ਸੰਘਣੇ ਕਰਦੇ ਹੋਏ। ਅਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੀ ਵੀ ਤੁਹਾਨੂੰ ਆਪਣੀ ਦਸਤਾਰ ਸਿਉਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ, ਅਸੀਂ ਉਹ ਪ੍ਰੋਬਲਮ ਦਾ ਸੋਲਿਊਸ਼ਨ ਲੈ ਕੇ ਜ਼ਰੂਰ ਹਾਜ਼ਰ ਹਾਜ਼ਰ ਹੋਵਾਂਗੇ। ਅਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗ ਰਹੀ ਹੈ, ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ ਅਤੇ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਇੱਕ ਸ਼ੇਅਰ ਨਾਲ ਸਾਨੂੰ ਬਹੁਤ ਮੋਟੀਵੇਸ਼ਨ ਮਿਲਦਾ ਹੈ ਅਤੇ ਅਸੀਂ ਹੋਰ ਵੀ ਨਵੇਂ ਨਵੇਂ ਦਸਤਾਰਾਂ ਦੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਜੇਕਰ ਜੇਕਰ ਤੁਸੀਂ ਹੋਰ ਦਸਤਾਰਾਂ ਦੀ, ਦਮਾਲਿਆਂ ਦੀ, ਗੋਲ ਦਸਤਾਰਾਂ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਫੇਸਬੁੱਕ ਪੇਜ ਅਤੇ YouTube channel ਨੂੰ ਫੋ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਅਸੀਂ ਰੋਜ਼ ਨਵੀਂ ਨਵੇਂ ਦਸਤਾਰਾਂ, ਨਵੀਂ ਨਵੀਂ ਸਟਾਈਲ ਦੀਆਂ ਦਸਤਾਰਾਂ ਦੀ ਅਤੇ ਗੋਲ ਦਸਤਾਰਾਂ ਦੀ, ਦਮਾਲਿਆਂ ਦੀ ਵੀਡੀਓ ਲੈ ਕੇ ਰੋਜ਼ ਹਾਜ਼ਰ ਹੁੰਦੇ ਹਾਂ। ਅਤੇ ਲੜ ਨੂੰ ਆਪਾਂ ਚੰਗੀ ਤਰ੍ਹਾਂ ਆਪਣਾ ਪੱਗ ਨੂੰ ਜਿਹੜਾ ਕਿ ਚੰਗੀ ਤਰ੍ਹਾਂ ਫਾਈਨਲ ਟੱਚ ਦੇਣ ਤੋਂ ਬਾਅਦ ਆਪਾਂ ਜਿਹੜਾ ਕਿ ਜਦੋਂ ਸਿਰ ਢੱਕਣਾ ਹੈ, ਲੜ ਨੂੰ ਖਿੱਚ ਕੇ ਚੰਗੀ ਤਰ੍ਹਾਂ ਢੱਕਣਾ ਹੈ। ਵੀਡੀਓ ਦੇਖਣ ਲਈ ਧੰਨਵਾਦ।